ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਈ ਕਰਮ ਵਾਲੀਆਂ ਤਾਜ਼ੀਆਂ ਸੂਈਆਂ, ਇੱਕ ਮਗਰ ਵੱਛੀ ਆ ਟੌਪ ਕਲਾਸ ਤੇ ਇੱਕ ਮਗਰ ਬੱਚਾ ਗਾ ਬਾਈ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਚਲੋ ਵਧੀਆ। ਦੋ ਗਾਵਾਂ ਨੇ ਅੱਜ?
ਹਾਂ ਬਈ, ਦੋ ਸੂਈਆਂ ਵੀ ਆ, ਤਿੰਨ ਚਾਰ ਗੱਬਣ ਵੜਾਂਗੀਆਂ।
ਠੀਕ ਹੈ ਬਾਈ।
ਹਾਂ ਬਈ।
ਠੀਕ ਹੈ। ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿੰਦੇ ਆਪਾਂ ਨੇੜੇ ਵੀ।
ਹੂੰ ਓਕੇ ਬਾਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਉੱਨੀ ਛੱਬੀ ਅੱਠ ਬਹੱਤਰ ਵੀ।
ਠੀਕ ਹੈ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈ ਜੀ, ਆਹ ਨਿਰਖ ਪਰਖ ਕਰਕੇ ਲੈਵੇ।
ਹੂੰ
ਆਪਣੀਆਂ ਸਾਰੀਆਂ ਬੜਾ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ।
ਓਕੇ ਬਾਈ।
ਹਾਂ।
ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਹਾਂ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਵੈੜ ਸੂਈ ਹੈਗੀ।
ਕਦੋਂ ਸੂਈ ਆ ਵੀਰੇ?
ਇਹ ਡਾਕਟਰ ਰਾਤ ਸੂਈ ਹੈਗੀ।
ਬੱਚਾ ਕੀ ਦੇਤਾ ਇਹਨੇ?
ਬੱਚੀ ਹੈ ਡਾਕਟਰ, ਪੰਜਾਹ ਜ਼ੀਰੋ ਬਾਹਠ ਦਾ ਸੀਮਨ ਲੱਗਿਆ ਵਾ ਤੇ ਸਹੀ ਸੈਕਸਡ ਉਹਨਾਂ ਨੇ, ਤੇ ਜਰਸੀ ਬੱਚੀ ਦਿੱਤੀ ਆ, ਬਹੁਤ ਨਜਾਇਜ਼ ਚੰਗੀ ਕੁਆਲਿਟੀ ਦੇ ਬੱਚੀ ਇੱਕ।
ਠੀਕ ਆ। ਬਹੁਤ ਚੰਗਾ ਬੱਚਾ ਦਿੱਤਾ ਹੈ ਨਾ ਕਰਮ ਵਾਲੀ ਨੇ, ਕਿਆ ਬਾਤ ਹੈ। ਫੇਸ ਫੂਸ ਦੇਖੀ, ਇੱਕ ਨੰਬਰ ਆ, ਕਲਰ ਕੁਲਰ ਬੜਾ ਚੰਗਾ ਬਈ, ਚੰਗੇ ਸੀਮਨ ਦਾ ਕਿ ਨਹੀਂ ਬਈ?
ਹਾਂ ਵੀ। ਕਿਵੇਂ ਡਾਕਟਰ ਆਪਾਂ ਨੂੰ ਦੱਸਿਆ, ਸਾਰਾ ਕੁਝ ਦੱਸਤਾ ਉਹਨਾਂ ਨੇ।
ਹੂੰ
ਕਹਿੰਦੇ ਪੰਜਾਹ ਜ਼ੀਰੋ ਬਾਹਠ ਦਾ ਸੈਕਸਡ ਸੀਮਨ ਲੱਗਿਆ ਵਾ ਸੀਗਾ।
ਠੀਕ ਹੈ ਜੀ।
ਬੱਚੀ ਡਾਕਟਰ ਫੇਸ, ਕੱਦ ਕੁੱਦ, ਢਾਂਚਾ ਢੁੰਚਾ ਬੱਚੇ ਦੇ ਕਿੰਨਾ ਚੰਗਾ ਹੈਗਾ।
ਹੂੰ ਹੂੰ ਕਿਆ ਬਾਤ ਆ ਬਈ, ਲੈ ਇੱਕ ਨੰਬਰ ਆ ਕਿ ਨਹੀਂ ਬੱਚਾ?
ਹਾਂ ਵੀ।
ਹੂੰ ਬੈਡ ਵੀ ਖੈਰ ਚੰਗੀ ਆ ਬਾਈ। ਤੇ ਕਿੰਨਾ ਕੁ ਬੌਲਾ ਬੂਲਾ ਕਿੰਨਾ ਦੁੱਧ ਅੱਜ ਕੇ?
ਬਹੁਤ ਡਾਕਟਰ ਤੜਕੇ ਛੇ ਤੋਂ ਸੱਤ ਕਿਲੋ ਚੋਇਆ ਹੈਗਾ ਆਪਾਂ, ਤੇ ਪਹਿਲੇ ਸੂਏ ਡਾਕਟਰ ਚੌਵੀ ਪੱਚੀ ਕਿਲੋ ਮਾਲਕਾਂ ਨੇ ਚੋਇਆ ਦੱਸਿਆ ਹੈਗਾ।
ਠੀਕ ਆ। ਹੂੰ ਠੀਕ ਹੈ ਜੀ।
ਤੇ ਬਾਕੀ ਡਾਕਟਰ ਆਰਡਰ ਬਾਕੀ ਡਾਕਟਰ ਆਰਡਰ ਦੀ ਫਿਟਿੰਗ, ਚੜਾਈ ਚੜੂਈ ਦੇ ਡਾਕਟਰ ਲੇਵਾ ਲੱਗਿਆ ਬੈਠ ਨੂੰ, ਪਾਂਡਾ ਲੇਵਾ ਲੱਗਿਆ ਡਾਕਟਰ।
ਆਰਡਰ ਆਰਡਰ ਬੜਾ ਕਮਾਲ ਆ ਹਨਾ। ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ, ਪੰਡ ਵਾਲਾ ਸੱਚੀ।
ਪਹਿਲੇ ਸੂਏ ਡਾਕਟਰ ਚੌਵੀ ਪੱਚੀ ਕਿਲੋ ਦੁੱਧ ਚੋਇਆ ਦੱਸਿਆ ਮਾਲਕਾਂ ਨੇ।
ਹੂੰ
ਤੇ ਬਾਕੀ ਡਾਕਟਰ ਸੇਵਾ ਆਪਾਂ ਨਹੀਂ ਕਹਿਣਾ ਕਿੰਨਾ ਦੇ ਦੂਗੇ।
ਸਹੀ ਆ ਬਾਈ। ਹੂੰ ਸਹੀ ਗੱਲ ਆ ਬਾਈ, ਫਿੱਟ ਫਿੱਟ ਲੇਵਾ ਪਿਆ।
ਬਾਕੀ ਡਾਕਟਰ ਲੇਵੇ ਚੜਾਈ ਚੜੂਈ ਦੇਖ, ਚੜਾਈ ਤੇ ਲੇਵੇ ਦੀ ਸਫਾਈ ਸਫੂਈ ਤੇ ਥਣ ਥੁਣ ਦੇਖ ਲੱਗਿਆ ਬੈੜ ਨੂੰ।
ਹੂੰ
ਕਹਿੰਦੇ ਆ ਡਾਕਟਰ ਥਣ ਲੇਵਾ ਤਾਂ ਮੈਨੂੰ ਲੱਗਿਆ ਹੈਗਾ।
ਸਹੀ ਗੱਲ ਆ।
ਬਾਕੀ ਡਾਕਟਰ ਮੂਹਰੋਂ ਥਣ ਚੈੱਕ ਕਰਾ ਬੈੜ ਦਾ ਦੇਖ।
ਹੂੰ ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਾਈ। ਚਵਾਈ ਚੁਈ ਕਿਵੇਂ ਆ?
ਚੁਆਈ ਚੂ ਡਾਕਟਰ ਜਮਾ ਇੱਕ ਨੰਬਰ ਆ ਜੀ।
ਹੂੰ ਠੀਕ ਆ।
ਕਰਮਾ ਡਾਕਟਰ ਸੀਲ ਠੰਡੀ, ਥਣ ਥੁਣ ਦੇਖ ਲੱਗਿਆ ਬੈੜ ਨੂੰ ਕਿੰਨਾ ਮੁੱਠੀ ਵਾਲਾ ਜਮਾ।
ਹੂੰ ਮੁੱਠੀ ਵਾਲਾ ਥਣ, ਕੱਦ ਵੱਡ ਚੰਗਾ, ਬਰੀਡ ਇੱਕ ਨੰਬਰ।
ਬਾਕੀ ਡਾਕਟਰ ਚੌਂਕ ਦੇਖ, ਸਲੇਨ ਵਰਗੀ ਪਈ ਆ, ਐ ਨਹੀਂ ਮੰਨੇ ਕਿ ਖੁਸ਼ਕ ਜੀ ਹੈਗੀ।
ਸਹੀ ਗੱਲ।
ਤੇ ਕੱਦ ਵਜਨ ਡਾਕਟਰ ਜਵਾਨੀ 'ਚ ਵੈੜ ਹੈਗੀ, ਫੇਸ ਕੁਆਲਿਟੀ ਦੇ ਕਿੰਨੀ ਚੰਗੀ ਲੱਗੀ ਹੈਗੀ।
ਹੂੰ ਸਹੀ ਆ। ਹੂੰ
ਬਾਕੀ ਡਾਕਟਰ ਪਹਿਲਾਂ ਤਾਂ ਵਜਨ ਬੁਜਨੀ ਵੈੜ 'ਚ ਬਾਹਲਾ ਸੀਗਾ, ਉਹਦਾ ਸੂਗਾ ਇੱਕ ਨਾ ਕੋਕਾ ਖੀ ਸੱਟਿਆ ਹੁੰਦਾ ਪਸ਼ੂ, ਆਪਾਂ ਨੂੰ ਵੀ ਪਤਾ ਹੈਗਾ।
ਸਹੀ ਗੱਲ ਆ ਬਈ। ਹੂੰ ਓਕੇ,
ਤੇ ਡਾਕਟਰ ਸੀਲ ਠੰਡੀ ਬਹੁਤ ਹੈਗੀ, ਬਾ ਡਰਦੀ ਜੀ ਹੈਗੀ।
ਕੋਈ ਨਹੀਂ ਬਾਈ, ਖੋਲ ਦੇ, ਤੋੜ ਕੇ ਦਿਖਾ ਦੇ। ਬਰੀਡ ਫੁੱਲ ਆ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ, ਬੱਚੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਤੇ ਡਾਕਟਰ ਲੇਵਾ ਲੂਗਾ
ਬਾਕੀ ਤੋਰਾ ਚੈੱਕ ਕਰ ਲਓ, ਕਿਆ ਬਾਤ ਆ ਬਾਈ।
ਬਹੁਤ ਟੌਪ ਦਾ ਲੇਵਾ ਲੱਗਿਆ ਕਿ ਨਹੀਂ?
ਟੌਪ ਦਾ ਲੇਵਾ ਲੱਗਿਆ ਡਾਕਟਰ, ਚਮਕ ਵਾਲੀ ਵੈੜ ਹੈ, ਕੋਈ ਖੁਸ਼ਕ ਨਾ ਮੰਨੇ। ਲੰਬਾਈ ਲੰਬੂਈ ਚੈੱਕ ਕਰਾਏ ਡਾਕਟਰ।
ਹੂੰ
ਤੇ ਬਾਕੀ ਡਾਕਟਰ ਦੇਖ ਇੱਥੋਂ।
ਸਹੀ ਆ ਬਾਈ, ਲੈ। ਹੂੰ
ਤਾਜੀ ਕਰਕੇ ਡਾਕਟਰ ਬੱਚੇ ਦਾ ਕਰਦੀ ਹੈਗੀ। ਲੈ ਐਂ ਬੈਠਾ ਰੇ ਥੱਲੇ, ਕਹਿਣਾ ਕਰਨਾ ਜਮੇ ਨਹੀਂ ਕੁਛ ਡਾਕਟਰ।
ਸਹੀ ਗੱਲ ਬਾਈ, ਲੈ। ਹੂੰ ਠੰਡੀ ਸੀਲ ਤਾਂ ਕਰਮ ਵਾਲੀ ਫੁੱਲ ਆ ਬਾਈ, ਕਿਆ ਬਾਤ ਬਰੀਡ।
ਬਾ ਬੱਚੇ ਦਾ ਜ਼ਰੂਰ ਕਰ ਡਾਕਟਰ, ਇਹਦਾ ਕੱਦ ਕੁੱਦ ਚੈੱਕ ਕਰਾ ਦੇ, ਲੰਬਾਈ ਲੰਬੂਈ ਬੈਠ ਦੀ, ਕੱਦ ਵਿੱਡ।
ਹੂੰ ਹੂੰ ਸਹੀ ਹੈ। ਤੇ ਮੁੱਲ ਵੀਰੇ ਜਾਇਜ਼ ਹੋਊ?
ਮੋਲ ਡਾਕਟਰ ਜਮਾ ਜਾਇਜ਼ ਹੋਊਗਾ ਹੋਊਗਾ ਫੋਨ ਤੇ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ।
ਹਾਂ,
ਮੁੱਲ ਖੈਰ ਬਾਈ ਦੇ ਜਾਇਜ਼ ਹੀ ਹੁੰਦੇ ਆ, ਬਾਹਲੇ ਮੁੱਲ ਨਹੀਂ ਰੱਖਦਾ ਹੁੰਦਾ ਬਾਈ, ਖਿੱਚ ਕੇ ਮੁੱਲ ਰੱਖਾਂਗੇ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਰਖਾ ਲੇਵਾ ਦੇਖ ਹਨਾ।
ਬਾਕੀ ਡਾਕਟਰ ਲੇਵਾ ਆਰਡਰ ਬੈਠ ਦਾ, ਸਫਾਈ ਸਫੂਈ ਦੇਖ ਬੈਠ ਦੀ ਲੱਗੀ ਤੇ ਥਣਾ 'ਚ ਬਿੱਥੀ ਬੁੱਥੀ ਤੇ ਸੀਲ ਠੰਡੀ ਡਾਕਟਰ ਲੈ।
ਹੂੰ ਹੂੰ ਸਹੀ ਗੱਲ ਆ ਬਾਈ। ਹੂੰ
ਤੇ ਚਾ ਧਾਰਾ ਵੀ ਡਾਕਟਰ ਭਾਵੇਂ ਮਾਈ ਮਾਰ ਲਾ।
ਹੂੰ ਠੀਕ ਆ।
ਲੈ ਬਾਲਟੀ ਦੀ
ਹੂੰ ਠੰਡੀ ਸੀਲ ਫੁੱਲ ਫੁੱਲ ਬਰੀਡ ਬਾਈ, ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਮਾਰ।
ਦੇਖ ਡਾਕਟਰ, ਚਵਾਈ ਚੈੱਕ ਕਰਾ ਦੀ, ਸੁਣਦਾ ਹੋਊ ਖੜਕਾ ਵੀਰੇ ਡਾਕਟਰ, ਇੱਕ ਧਾਰ ਮਾਰੀ
ਠੀਕ ਆ। ਹੂੰ ਮਾਲ ਕਹਿੰਦਾ ਪੂਰਾ ਖੜਕਾ ਸੁਣਦਾ ਬਾਈ, ਮੋਟਾ ਮੋਟਾ ਚੋਣ ਆ, ਨਿਬੜਦੀ ਆ ਚਵਾਈ ਕਿ ਨਹੀਂ?
ਜਾਂ ਡਾਕਟਰ।
ਇੱਕ ਨੰਬਰ ਚੋਣ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਠੰਡੀ ਸੀਲ ਆ ਬਾਈ, ਬਾਹਲਾ ਚੰਗਾ ਚੋਣ ਲੱਗਿਆ, ਬਾਹਲਾ ਚੰਗਾ।
ਦੇ ਡਾਕਟਰ ਬਾਹਲਾ ਨਹੀਂ ਆਇਆ ਡਾਕਟਰ, ਇਹਨਾਂ ਦਾ ਚੋਤ ਹੀ ਤੜਕੇ ਨਾ ਜੁੜੀ ਹੁੰਦੀ, ਫਸੀ ਫਿਰਦੀ ਬੈਠਦਾ ਡਾਕਟਰ।
ਹੂੰ ਠੀਕ ਆ।
ਜੇਰ ਜੂਰ ਡਾਕਟਰ ਜਮਾ ਕੰਪਲੀਟ ਹੈਗੀ।
ਹੂੰ ਓਕੇ ਬਾਈ।
ਹਾਂ,
ਹੂੰ ਬਾਹਲਾ ਚੰਗਾ ਚੋਣ ਹੈ ਕਰਮ ਵਾਲੀ ਦਾ ਕਿ ਨਹੀਂ? ਮੋਟਾ ਮੋਟਾ ਚੋਣ, ਕਿਆ ਬਾਤ।
ਬਾਕੀ ਡਾਕਟਰ ਨੇੜ ਦਾ ਕਿ ਥਣ ਦਿਖਾ ਉਤਰੇ, ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖ ਕਿੰਨਾ ਹੈਗਾ।
ਹੂੰ ਲੈ ਬਾਈ। ਹੂੰ ਸਹੀ ਗੱਲ, ਲੈ ਥਣ ਦਿਖਾ ਦੇ, ਇੱਕ ਨੰਬਰ ਥਣ, ਮੁੱਠੀ ਵਾਲਾ ਥਣ ਪੂਰੀ ਬੱਚੇ।
ਦੇ ਡਾਕਟਰ ਥਣ ਲੇਵਾ ਲੱਗਿਆ ਬੈਠ ਨੂੰ ਦੇ ਐ ਡਾਕਟਰ, ਗਿੱਠ ਗਿੱਠ ਪੈ ਗਿਆ ਥਣਾਂ 'ਚ।
ਸਹੀ ਗੱਲ ਆ ਬਾਈ। ਹੂੰ
ਬਾਕੀ ਡਾਕਟਰ ਦੇ ਪੱਛ ਮੇ ਲੇਵਾ, ਸਫਾਈ ਸਫੂਈ ਲੇਵੇ ਦੇ ਡਾਕਟਰ।
ਹੂੰ ਸਹੀ ਗੱਲ ਆ ਬਾਈ।
ਨਾ ਡਾਕਟਰ ਦੇਖ ਲਾ ਲੇਵੇ ਦੀ ਸਫਾਈ, ਥਣਾਂ 'ਚ ਵਿੱਥ, ਖੜਨੀ ਖੁੜਨੀ ਚੌੜੀ ਚਾੜੀ ਤਾਹਾਂ ਦਾ ਡਾਕਟਰ ਆ ਚੀਜ਼ਾਂ ਚੌੜੀਆਂ ਦੇਖ।
ਹੂੰ ਹੂੰ ਸਹੀ ਆ। ਹੂੰ ਸਹੀ ਗੱਲ।
ਇਹਦੇ ਡਾਕਟਰ ਲੰਬੀ ਲੰਬੀ ਚੈੱਕ ਕਰਾ ਦੇ ਬੈੜ।
ਮੁੱਲ ਜਾਇਜ਼ ਹੋਊ?
ਮੋਲ ਡਾਕਟਰ ਜਮਾ ਜਾਊਗਾ, ਲੰਬਾਈ ਲੰਬੀ ਦੇਖ ਬੈੜ ਦੀ ਕਿੰਨੀ ਆ, ਫੇਸ ਦੀ ਕੁਆਲਿਟੀ ਡਾਕਟਰ ਦੇ, ਕੱਦ ਵਿੱਡ ਬੈੜ ਦਾ ਕਿੰਨਾ ਚੰਗਾ ਤੇ ਫੇਸ ਕੁਆਲਿਟੀ ਇੱਕ ਨੰਬਰ ਡਾਕਟਰ।
ਸਹੀ ਹੈ ਬਾਈ। ਹੂੰ ਸਹੀ ਹੈ ਬਾਈ,
ਬਾਕੀ ਡਾਕਟਰ ਬੱਚੇ ਦਾ ਕੋਈ ਅੰਤ ਹੀ ਨਹੀਂ ਆ।
ਸਹੀ ਗੱਲ ਆ, ਬੱਚਾ ਬਹੁਤ ਚੰਗਾ ਦਿੱਤਾ ਹਨਾ।
ਬੱਚਾ ਡਾਕਟਰ ਦੇਖ ਜਮਾ ਸਿਰੇ ਨਿੱਕਾ ਜਿਹਾ ਫੇਸ ਆ ਤੇ ਕੱਦ ਦੇਖ ਡਾਕਟਰ।
ਹੂੰ ਸਹੀ ਹੈ ਬਾਈ। ਅੱਗੇ ਆ ਗਈ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਆ,
ਇਹ ਡਾਕਟਰ ਦੂਜਾ ਸੂਆ ਸੂਈ ਹੈਗੀ, ਇਹ ਡਾਕਟਰ ਦੂਜਾ ਕੁ ਦਿਨ ਸੂਈ ਨੂੰ ਆ, ਬੱਚਾ ਡਾਕਟਰ ਦੇ ਮਗਰ।
ਕਦੋਂ ਸੂਈ ਹੈ ਵੀਰੇ? ਬੱਚਾ ਕੀ ਦੇਤਾ ਨੇ? ਬੱਚਾ ਦੇਤਾ ਬਾਈ, ਠੀਕ ਆ। ਆਰਡਰ ਆਰਡਰ ਚੰਗਾ, ਕਿੰਨਾ ਕੁ ਦੁੱਧ ਬਾਅਦ ਜਾਂ ਦੇ ਦੂ ਆ?
ਇਹਦਾ ਡਾਕਟਰ ਵੀਹ ਕਿਲੋ ਚੋਇਆ ਦੱਸਿਆ ਪਹਿਲੇ ਸੂਏ।
ਓਕੇ।
ਤੇ ਬਾਕੀ ਡਾਕਟਰ ਲੇਵੇ ਦੀ ਸਫਾਈ ਸੂਈ ਤੇ ਸੀਲ ਹੰਡੀ ਦੇਖ ਕਿੰਨੀ ਆ।
ਹੂੰ ਸਹੀ ਗੱਲ ਆ, ਲੇਵਾ ਦੇਖ ਹਨਾ, ਫਿੱਟ ਫਿੱਟ ਪਿਆ ਬਾਈ, ਫਿੱਟ ਫਿੱਟ ਲੇਵਾ।
ਦੇ ਦੇ ਡਾਕਟਰ
ਫੀਡਿੰਗ ਚੈੱਕ ਕਰ ਕਿ ਨਹੀਂ ਲੇਵੇ ਦੀ।
ਤੂੰ ਡਾਕਟਰ ਹੱਥ ਨੂੰ ਦੇਖੀ ਕਿੱਥੇ ਬਣ ਕੇ ਖੜਨਾ ਬੈਠ ਨੇ।
ਥਣ ਥੂਣੀ ਬੜਾ ਚੰਗਾ ਲੱਗਿਆ ਕਰਮ ਵਾਲੀ ਨੂੰ।
ਥਣ ਥੁਣ ਦੇਖ ਡਾਕਟਰ, ਲੇਵਾ ਦੇਖ, ਕਹਿੰਦੀ ਆ ਨਾ ਮੈਨੂੰ ਲੱਗਿਆ ਲੇਵਾ।
ਹੂੰ, ਸਹੀ ਗੱਲ ਆ ਬਈ।
ਬਾਕੀ ਡਾਕਟਰ ਸੀਲ ਠੰਡੀ ਇੰਨੀ ਕੁ ਹੈਗੀ, ਧੱਕ ਕੇ ਪਰੇ ਕਰਨੀ ਪੈਂਦੀ ਲੈ।
ਹੂੰ ਹੂੰ ਸਹੀ ਗੱਲ ਆ ਬਈ। ਇੱਕ ਨੰਬਰ ਥਣ ਮੁੱਠੀ ਵਾਲਾ ਥਣ।
ਭਾਵੇਂ ਡਾਕਟਰ ਪਹਿਲਾਂ ਧਾਰਾ ਮਾਰ ਕੇ ਦਿਖਾ ਲੈ, ਬੈੱਡ ਦੀ ਚਵਾਈ ਦੇਖ ਡਾਕਟਰ ਕਿੰਨੀ ਚੰਗੀ ਲੱਗੀ ਆ ਬੈੱਡ ਨੂੰ।
ਠੀਕ ਆ। ਹੂੰ, ਲੈ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ ਨਾ।
ਲੈ ਐ ਡਾਕਟਰ ਤੇ ਭਾਵੇਂ ਉਧਰੋਂ ਖੋਲ ਕੇ ਮਾਰ ਲੈ।
ਮੋਟਾ ਮੋਟਾ ਚੋਣਾ ਕਿ ਨਹੀਂ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ ਬਾਈ।
ਲੈ
ਲੈ ਕਿਆ ਬਾਤ ਆ ਬਾਈ, ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ।
ਕਹਿਣਾ ਕਰਨਾ ਡਾਕਟਰ ਜਮੇ ਨਹੀਂ ਕੁਛ, ਕੋਈ ਆਪਾਂ ਬੱਚਾ ਨਹੀਂ ਛੱਡਿਆ, ਕੁਛ ਹੋਰ ਨਹੀਂ ਕਰਿਆ।
ਹੂੰ,
ਥਣ ਦੇਖ ਡਾਕਟਰ ਕਿੰਨੇ ਦੇਖ ਲੈ ਧਾਰਾਂ ਤੇ ਥਣ ਥੁਣ ਦੇਖ ਕੱਢਿਆ ਬੈਠ ਨੇ।
ਸਹੀ ਗੱਲ ਆ ਬਾਈ। ਹੂੰ, ਲੈ ਨਾੜ ਨੂੜ ਦੇਖ ਨੀ ਕੱਲੀ ਕੱਲੀ।
ਬਾਕੀ ਡਾਕਟਰ ਲੈ ਡਾਬੜਿਆਂ ਨੇ ਇਧਰੋਂ ਚੈੱਕ ਕਰਾ ਡਾਕਟਰ, ਕੱਦ ਕੁੱਦ ਬੈਠ ਦਾ ਡੱਬ ਪ੍ਰਿੰਟ ਦੇਖ ਤੇ ਕਿੰਨਾ ਚੰਗਾ ਲੱਗਿਆ।
ਹੂੰ, ਸਹੀ ਗੱਲ ਆ। ਲੈ ਹੂੰ, ਕਿਆ ਬਾਤ ਆ ਬਾਈ, ਕੱਦ ਵੀ ਬਹੁਤ ਚੰਗਾ ਬਾਈ, ਖੋਲ ਦੇ ਤੋੜ ਕੇ ਦਿਖਾ ਦਈਏ। ਲੇਵਾ ਲੂਵਾ ਇੱਕ ਨੰਬਰ, ਚਵਾਈ ਇੱਕ ਨੰਬਰ, ਠੰਡੀ ਸੀਲ।
ਕਿੱਥੇ ਡਾਕਟਰ ਪੈਰ ਧਰ ਲਿਆ, ਪੈਰ ਤੇ ਦੋਨੇ ਵੜਾਂ ਦੇ ਪਟਣਾ ਨਹੀਂ ਹੈ ਡਾਕਟਰ।
ਹੂੰ, ਠੀਕ ਆ ਬਾਈ। ਹੂੰ
ਬਾਕੀ ਡਾਕਟਰ ਥਣ ਲੇਵੇ ਕਿੰਨੇ ਚੰਗੇ ਹੈਗੇ। ਉਹ ਡਾਕਟਰ ਸੀਲ ਠੰਡਾ ਦੁੱਧ ਤੋਂ ਕਿਲੋ ਘੱਟ ਦੇ ਦੇ।
ਹੂੰ, ਸਹੀ ਗੱਲ ਆ ਬਾਈ, ਸਹੀ ਗੱਲ ਆ। ਤੇ ਮੁੱਲ ਵੀਰੇ ਜਾਇਜ਼ ਹੋਊ?
ਮੋਲ ਡਾਕਟਰ ਜਮਾਂ ਜਾਇਜ਼ ਕਰਾਂਗੇ, ਮੋਲ ਤਾਂ ਬਾਹਲੇ ਕਰਨੀ ਨਹੀਂਗੇ।
ਓਕੇ ਬਾਈ, ਠੀਕ ਆ।
ਬਾਕੀ ਡਾਕਟਰ ਡੱਬ ਪ੍ਰਿੰਟ, ਲੰਬਾਈ ਲੰਬੂਈ, ਫੇਸ ਕੁਆਲਿਟੀ ਦੇਖ
ਹੂੰ, ਸਹੀ ਗੱਲ ਆ ਬਾਈ, ਫੁੱਲ ਬਰੀਡ ਆ ਕਿ ਨਹੀਂ?
ਕਿੰਨੀ ਚੰਗੀ ਲੱਗੀ ਹੈਗੀ ਕੁਆਲਿਟੀ, ਕੱਦ ਕੁੱਦ, ਡੱਬ ਪ੍ਰਿੰਟ, ਫੇਸ ਫੂਸ, ਲੰਬਾਈ ਲੰਬੂਈ।
ਹੂੰ ਹੂੰ, ਸਹੀ ਹੈ ਬਾਈ।
ਬਾਕੀ ਡਾਕਟਰ ਥਣ ਲੇਵਾ ਇੱਕ ਨੰਬਰ ਆਇਆ। ਬਾਕੀ ਸੀਲ ਲੈਂਦੇ ਡਾਕਟਰ ਦੋਨੇ ਵੜਾਂ ਬਾਹਲੇ ਆਈਆਂ।
ਹੂੰ, ਸਹੀ ਗੱਲ ਆ ਬਾਈ। ਬਾਕੀ ਥਣ ਥੁਣ ਬਾਹਲੇ ਚੰਗੇ ਆ ਕਿ ਨਹੀਂ, ਚਵਾਈਆਂ ਚੁਈਆਂ ਇੱਕ ਨੰਬਰ ਆ, ਮੋਟੇ ਮੋਟੇ ਚੋਣਾਂ ਦੋਨਾਂ ਦੀ ਬਾਈ। ਤੇ ਲੈ ਲੇਵਾ ਲਵਾ ਦੇ ਚੈੱਕ।
ਬਾਕੀ ਡਾਕਟਰ ਦੁੱਧ ਤਾਂ ਸੇਵਾ ਦਾ ਹੁੰਦਾ ਹੈਗਾ। ਬਾਕੀ ਕਿੰਨਾ ਆਪਾਂ ਨੂੰ ਮਾਲਕ ਚੋਇਆ ਕਹਿੰਦੇ ਆਪਾਂ ਉਹਨਾਂ ਕਹਿ ਦਿੰਦੇ, ਆਪਾਂ ਨੀ ਕਹਿਣਾ ਵੀ ਕਿੰਨਾ ਦੇ ਦਿੰਦੇ ਹੈਗੇ ਆ।
ਹੂੰ, ਸਹੀ ਗੱਲ ਆ ਬਾਈ। ਹੂੰ,
ਵੱਧ ਪਾ ਲਿਆ ਡਾਕਟਰ ਵੱਧ ਪਾ ਲੈਣੀ ਆ, ਘੱਟ ਪਾ ਲਿਆ ਘੱਟ ਦੇ ਦੇਣੀ ਆ।
ਸਹੀ ਗੱਲ ਆ ਬਾਈ।
ਦੇ ਡਾਕਟਰ ਲੇਵਾ ਲੂਆ ਲੈ ਐਵੇਂ ਭਾਈ ਆਪਾਂ ਇੱਧਰ ਦੇ ਡਾਕਟਰ ਬਾਹਲੀ ਲਿਆ ਠੰਡੀ ਸੀ ਲੈ ਡਾਕਟਰ।
ਹੂੰ, ਫਿੱਟ ਫੁੱਟ ਪੂਰਾ ਲੇਵਾ ਕਿ ਨਹੀਂ? ਹੂੰ, ਠੰਡੀ ਫੁੱਲ ਹਨਾ। ਸਹੀ ਗੱਲ ਆ ਬਾਈ। ਤੇ ਕਿਸੇ ਵੀਰ ਨੂੰ ਦੋਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ।
ਮਾੜੀ ਜਿਹੀ ਹੋਰ ਮਾਰ।
ਧੰਨਵਾਦ।